ਮਿੰਨੀ ਮਿੰਨੀ ਖੱਖ ਉੱਡਦੀ ਨੀ ਮੇਰਾ ਵੀਰ ਨਾ ਨਜ਼ਰੀ ਕੁੜੇ ਆਵੇ। ਸਹੁਰਿਆਂ ਤੋਂ ਚੋਰੀ ਵੀਰ ਨਾ ਵੇ ਭੈਣੇ ਲਿਖ ਲਿਖ ਚਿੱਠੀਆਂ ਪਾਵੇ। ਮਿੰਨੀ ਮਿੰਨੀ ਖੱਖ ਉੱਡਦੀ ਨੀ ਮੇਰਾ ਵੀਰ ਨਾ ਨਜ਼ਰੀ ਕੁੜੇ ਆਵੇ। ਜੇ ਨਾ ਤੂੰ ਆਇਆ ਨਿਰਮਲਾ ਵੇ ਭੈਣੇ, ਹੋ ਜੂਗੀ ਕੱਖਾਂ ਤੋਂ ਹੌਲੀ। ਹੱਸ ਕੇ ਸੀ ਤੋਰੀ ਵੀਰ ਨਾ ਤਵੇ ਬੇ ਪਿੰਡ ਸੇਲ ਵੇ ਵਰਾ ਚੋਂ ਮੇਰੀ ਡੋਲੀ। ਹੱਸ ਕੇ ਸੀ ਤੋਰੀ ਵੀਰ ਨਾ ਵੇ ਪਿੰਡ ਸੇਲ ਵੇ ਵਰਾ ਚੋਂ ਮੇਰੀ ਡੋਲੀ। ਵੀਰਾਂ ਨੂੰ ਭੈਣਾਂ ਲੱਖ ਚਾਹੁੰਦੀਆਂ, ਇੱਕ ਵਾਰ ਤੇ ਸਬੱਬੀ ਗੇੜਾ ਲਾਵੇ। ਮਿੰਨੀ ਮਿੰਨੀ ਖੱਖ ਉੱਡਦੀ ਨੀ ਮੇਰਾ ਵੀਰ ਨਾ ਨਜ਼ਰੀ ਕੁੜੇ ਆਵੇ।
ਤੇ ਬਈ ਕਈ ਵਾਰ ਨਾ ਕੀ ਹੁੰਦਾ, ਆਪਣੀ ਜ਼ਿੰਦਗੀ ਵਿੱਚ ਕੋਈ ਐਸਾ ਹਾਦਸਾ ਹੁੰਦਾ ਜਿਹਦੇ ਲਈ ਆਪਾਂ ਬੜੇ ਉਦਾਸ ਹੋ ਜਾਂਦੇ ਹਾਂ, ਤੇ ਕਈ ਵਾਰ ਇਹੋ ਜਿਹਾ ਵੀ ਹੁੰਦਾ ਵੀ ਆਪਾਂ ਬਹੁਤ ਹੱਸਦੇ ਹਾਂ ਉਹ ਗੱਲ ਨੂੰ ਲੈ ਕੇ, ਹਨਾ, ਵੀ ਦਿਲ ਚੋਂ ਭੁਲਾਈ ਨਹੀਂ ਜਾਂਦੀ ਗੱਲ ਉਹ।
ਹਾਂਜੀ ਹਾਂਜੀ ਹਾਂਜੀ।
ਕੋਈ ਇਹੋ ਜਿਹੀ ਗੱਲ ਮਾਈਂਡ 'ਚ ਹੈਗੀ, ਸਾਨੂੰ ਜ਼ਰੂਰ ਦੱਸੋ ਜੀ।
ਨਹੀਂ ਜੀ, ਕੋਈ ਮਾਈਂਡ ਦੇ ਵਿੱਚ ਨਹੀਂ, ਆਪਾਂ ਆਪਦੀ ਜ਼ਿੰਦਗੀ ਸਦਾ ਹੀ ਹਰ ਰੰਗ ਹੈ, ਬਹੁਤ ਬਹੁਤ ਵਧੀਆ ਲਾਈਫ ਹੈ।
ਮਤਲਬ ਬਈ ਵਧੀਆ ਲੱਗਦਾ। ਠੀਕ ਹੈ।
ਹਾਂਜੀ।
ਜ਼ਿਆਦਾਤਰ ਕੀ ਵਧੀਆ ਲੱਗਦਾ ਬਾਈ ਜ਼ਿੰਦਗੀ 'ਚ?
ਗਾਉਣਾ ਵਜਾਉਣਾ, ਪੁਰਾਣੇ ਗੀਤ ਸੁਣ ਕੇ ਮੈਂ ਬਹੁਤ ਰ- ਖੁਸ਼ ਹਾਂ ਜੀ।
ਕਿਹੜੇ ਕਲਾਕਾਰ ਨੂੰ ਸੁਣਦੇ ਫਿਰ ਤੁਸੀਂ ਹੋਰ?
ਹਰ ਕਲਾਕਾਰ ਨੂੰ ਸੁਣਦਾ ਜੀ, ਪੁਰਾਣਿਆਂ ਨੂੰ। ਮੁਹੰਮਦ ਸਦੀਕ ਹੋਇਆ, ਕਰਤਾਰ ਰਮਲਾ ਜੀ ਹੋਇਆ, ਕੁਲਦੀਪ ਮਾਣਕ ਜੀ ਹੋਏ, ਹਾਕਮ ਬਖਤਰੀ ਵਾਲਾ ਜੀ ਹੋਏ, ਬਲਕਾਰ ਸਿੱਧੂ, ਹਰਦੇਵ ਮਾਹੀ ਨੰਗਲ ਤੇ ਧਰਮਪ੍ਰੀਤ, ਨਛੱਤਰ ਛੱਤਾ ਜੀ, ਤੇ ਜ਼ਿਆਦਾ ਮੈਂ ਢਾਡੀ ਗੁਰਬਖਸ਼ ਸਿੰਘ ਅਲਬੇਲਾ ਜੀ ਸੁਣਦੇ ਹਾਂ।
ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ, ਬਹੁਤ ਸੌ ਵੀ ਵਧੀਆ ਲੱਗਦਾ ਜੀ।
ਵੀ ਕੋਈ ਜਿਹੜਾ।
ਜਿਹੜਾ ਅੱਜ ਕੱਲ੍ਹ ਦਾ ਪ੍ਰੋਸੈਸ ਚੱਲ ਰਿਹਾ ਜੀ, ਮੈਂ ਇਹਨਾਂ ਨੂੰ ਬਿਲਕੁਲ ਹੀ ਨਹੀਂ ਪਸੰਦ ਕਰਦਾ ਜੀ, ਕਿਉਂਕਿ ਸਾਡੀ ਉਮਰ ਹੀ ਏਜ ਹੀ ਸਮਝ ਲਓ ਵੀ ਪੰਤਾਲੀ ਪਲੱਸ ਕਰ ਗਈ।
ਠੀਕ ਹੈ ਜੀ।
ਅਸੀਂ ਇਸ ਚੀਜ਼ ਨੂੰ ਨਹੀਂ ਸੁਣਦੇ। ਅੱਜ ਕੱਲ੍ਹ ਦਾ ਮਾਹੌਲ ਹੈ ਜਿਹੜਾ, ਹਾਂਜੀ, ਉਸ ਨੂੰ ਨਹੀਂ ਸੁਣਦੇ।
ਬਿਲਕੁਲ। ਠੀਕ ਹੈ ਜੀ।
ਹਾਂਜੀ, ਬਿਲਕੁਲ ਨਹੀਂ ਸੁਣਦੇ।
ਕਈ ਵਾਰ ਨਾ ਜ਼ਿਆਦਾਤਰ ਬਾਈ ਕੀ ਹੁੰਦਾ ਵੀ ਜਿਵੇਂ ਆਪਣੇ ਪਰਿਵਾਰਾਂ ਦੇ ਵਿੱਚ ਕਲਾਕਾਰ ਨੂੰ ਨਾ ਤਰਜੀਹ ਘੱਟ ਮਿਲਦੀ ਹੈ ਮੂਹਰੇ ਆਉਣ ਦੇ ਲਈ, ਹੈ ਨਾ, ਵੀ ਸਾਡੇ ਜਿਵੇਂ ਪੁਰਾਣੇ ਲਾ ਕੇ ਚੱਲੀ ਤਾਂ ਵੀ ਉਹਨੂੰ ਬਸ ਵੀ ਕੰਜਰ ਕਿੱਤਾ ਮੰਨਦੇ ਸੀ, ਹੈ ਨਾ।
ਹਾਂਜੀ।
ਤੁਹਾਡੇ ਪਰਿਵਾਰ 'ਚ ਕਦੇ ਇਦਾਂ ਦੀ ਗੱਲ ਸੁਣਨ ਨੂੰ ਮਿਲੀ ਜਾਂ ਰਿਸ਼ਤੇਦਾਰਾਂ 'ਚੋਂ?
ਰਿਸ਼ਤੇਦਾਰਾਂ 'ਚੋਂ ਵੀ ਮਿਲੀ ਹੈ ਜੀ, ਮਾਈ ਬਾਪ ਤੋਂ ਵੀ ਮਿਲੀ ਹੈ ਜੀ।
ਠੀਕ ਹੈ ਜੀ।
ਹਾਂਜੀ।
ਤੇ ਗੱਲ ਕਿਸੇ ਨੇ ਮਤਲਬ ਇਦਾਂ ਜਿਹੜੀ ਦਿਲ ਨੂੰ ਲੱਗੀ ਹੋਵੇ, ਕਿਸੇ ਨੇ ਕਹਿਤੀ ਹੋਵੇ, ਕਦੇ ਹੋਇਆ ਉਦਾਸੀ ਵਾਲਾ ਮਨ ਇਹ ਜਿਹਾ?
ਨਹੀਂ ਜੀ, ਪਰਵਾਹ ਹੀ ਨਹੀਂ ਕਰੀਗੀ ਕਦੇ।
ਪਰਵਾਹ ਨਹੀਂ ਕਰੀ ਪਰ ਕਦੇ।
ਹਾਂ, ਮਾਂ ਮਾਂ ਬਾਪ ਨੂੰ ਵੀ ਪਿੱਛੇ ਗਏ ਕਹਿਤਾ, ਭੈਣ ਭਰਾਵਾਂ ਨੂੰ ਵੀ ਕਹਿਤਾ ਸੀਗਾ ਵੀ ਬਾਈ ਮੈਂ ਤਾਂ ਹੁਣ ਇਸ ਲਾਈਨ ਦੇ ਵਿੱਚ ਪੈ ਗਿਆ। ਮੈਂ ਤਾਂ ਸਟੇਜਾਂ 'ਤੇ ਵੀ ਗਾਇਆ ਬਹੁਤ, ਪ੍ਰੋਗਰਾਮ ਪਹਿਲਾਂ ਅਖਾੜੇ ਹੁੰਦੇ ਸੀਗੇ ਜੀ ਪਿੰਡਾਂ ਦੇ ਵਿੱਚ, ਅਖਾੜਿਆਂ ਤੋਂ ਪਹਿਲਾਂ ਮੈਂ ਗਾਉਂਦਾ ਹੁੰਦਾ ਸੀਗਾ ਅਖਾੜ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਪਿੰਡ ਦੇ ਲੋਕ ਕਹਿੰਦੇ ਚਲੋ ਵੀ ਉਹ ਯਾਰ ਹਜੇ ਕਲਾਕਾਰ ਤਾਂ ਬਹੁਤ ਲੇਟ ਆਊਗਾ, ਪਹਿਲਾਂ ਇਹਦੇ ਸੁਣ ਲਓ ਯਾਰ।
ਠੀਕ ਹੈ ਜੀ।
ਹਾਂਜੀ।
ਫਿਰ ਉਦੋਂ ਲੋਕਾਂ ਵੱਲੋਂ ਬਈ ਡਿਮਾਂਡ ਕਿਹੜੀ ਹੁੰਦੀ ਸੀ ਦਰਸ਼ਕਾਂ ਵੱਲੋਂ?
ਦਰਸ਼ਕਾਂ ਵੱਲੋਂ ਸਾਉਣ ਦਾ ਮਹੀਨਾ ਜੀ।
ਸਾਉਣ ਦਾ ਮਹੀਨਾ ਹੋ ਜਾਣਾ ਬਈ, ਦੋ ਲਾਈਨਾਂ ਉਹਦੀਆਂ ਸੁਣਾ ਦਿਓ ਜੀ।
ਹਾਂਜੀ ਹਾਂਜੀ ਹਾਂਜੀ।
ਜਾ ਸੋਹਣਾ ਹੁਣ ਤੁਰ ਜਾ ਵੀਰਾ, ਵੇ ਤੇਰੀ ਉਮਰ ਚਾਰ ਜੁਗ ਹੋਵੇ। ਸਾਡਾ ਵੀ ਸਾਬਣ ਬੱਕਰਾ ਅੜਿਆ, ਜਿਹੜਾ ਅੱਥਰੂ ਬਣੇ ਬਣ ਚੋਵੇ। ਤੇਰੀਆਂ ਪਾਉਣਾ ਜ਼ਖਮ ਉਚੇੜੇ, ਅਸੀਂ ਰੱਖਦੇ ਮਸਾਂ ਲਕੋਵੇ। ਕੀ ਅਲਵੇਲੇ ਫਾਇਦਾ ਤੇਰਾ ਵੇ ਜਦੋਂ ਯਾਰ ਕੋਲ ਨਾ ਹੋਵੇ। ਇੱਕ ਸਾਉਣ ਦਾ ਮਹੀਨਾ ਰੁੱਤ ਪਿਆਰ ਦੀ, ਯਾਦ ਮੱਲੋ ਮੱਲੀ ਆ ਗਈ ਸੋਹਣੇ ਯਾਰ ਦੀ, ਜਾਂ ਕੁੜੀਆਂ 'ਚ ਗੱਲ ਛਿੜ ਗਈ ਵੇ। ਜਦੋਂ ਪੀਂਘ ਦੇ ਹੁਲਾਰੇ ਨਾਲ ਸੋਹਣਿਆ ਸੱਜਣਾ ਹਾਣੀਆਂ ਬੇਪੱਤਿਆਂ ਨਾ ਬੇਪੱਤਿਆਂ ਨਾ ਹਿੱਕ ਭਿੜ ਗਈ ਵੇ। ਇੱਕ ਸਾਉਣ ਦਾ ਮਹੀਨਾ ਰੁੱਤ ਪਿਆਰ ਦੀ।
ਜੇ ਬਾਈ ਆਪਾਂ ਹੁਣ ਦੀ ਕਲਾਕਾਰੀ ਦੀ ਗੱਲ ਕਰੀਏ ਨਾ, ਜਿਹੜੇ ਹੁਣ ਵਾਲੇ ਕਲਾਕਾਰਾਂ ਦੀਆਂ ਆਵਾਜ਼ਾਂ ਜਿਹੜੀਆਂ ਉਹ ਮਿਊਜ਼ਿਕ ਨੇ ਦੱਬ ਲਈਆਂ।
ਹਾਂਜੀ।
ਤੇ ਪਹਿਲਾਂ ਕਲਾਕਾਰ ਦੀ ਆਵਾਜ਼ 'ਚ ਦਮ ਸੁਣਾਈ ਦਿੰਦਾ ਸੀ, ਜਿਵੇਂ ਤੁਹਾਡੀ ਆਵਾਜ਼ ਸੁਣਾਈ ਦਿੰਦਾ ਨਾ ਜੀ। ਤੇ ਜਿਹੜੇ ਹੁਣ ਵਾਲੇ ਜਨਰੇਸ਼ਨ, ਜਿਹੜੇ ਨਵੇਂ ਕਲਾਕਾਰ ਨੇ, ਉਹਨਾਂ ਬਾਰੇ ਬਾਈ ਕੋਈ ਨਿੱਘਾ ਜਿਹਾ ਸੁਨੇਹਾ ਕੋਈ?
ਨਿੱਘਾ ਸੁਨੇਹਾ ਬਾਈ ਜੀ, ਇਕੱਲੇ ਵਿਆਹਾਂ ਦੇ ਭੁੱਖੇ ਐ, ਪੈਸਾ ਹੈਗਾ ਠੀਕ ਹੈ ਲਾ ਦਿੰਦੇ ਐ, ਅਤੇ ਮਿਊਜ਼ਿਕ ਉਹ ਤੋਂ ਉੱਪਰ ਦੀ ਚੱਲਦਾ, ਉਹਨਾਂ ਦੀ ਆਵਾਜ਼ ਬਿਲਕੁਲ ਹੀ ਨਹੀਂ ਸਮਝ ਦਿੰਦੀ।
ਠੀਕ ਹੈ ਜੀ।
ਬਾਕੀ ਇਹ ਅੰਗਰੇਜ਼ੀ ਨੂੰ ਜ਼ਿਆਦਾ ਤਰਜੀਹ ਦੇ ਰਹੇ ਹੈ।
ਠੀਕ ਹੈ ਜੀ।
ਹਾਂਜੀ, ਅਸੀਂ ਪੰਜਾਬੀ ਹਾਂ, ਪੰਜਾਬੀ ਨੂੰ ਤਰਜੀਹ ਦੇਵਾਂਗੇ। ਪੰਜਾਬੀ ਦਾ ਠੇਠ ਸ਼ਬਦ ਹੀ ਨਹੀਂ ਇਹਨਾਂ ਕੋਲੇ ਕੋਈ।
ਠੀਕ ਹੈ ਜੀ।
ਹਾਂਜੀ, ਇਹ ਗੀਤਾਂ ਦੇ ਵਿੱਚ ਹਮੇਸ਼ਾ ਹੀ ਅੰਗਰੇਜ਼ੀ ਦੇ ਲਫ਼ਜ਼ ਹੀ ਪਾਉਂਦੇ ਆ।
ਠੀਕ ਹੈ ਜੀ।
ਹਾਂਜੀ, ਇੱਕ ਮੇਰਾ ਯਾਰ ਦੋਸਤ ਨੇ ਗੀਤ ਲਿਖਿਆ ਸੀਗਾ ਸਾਉਣ ਦੇ ਮਹੀਨੇ ਦੀ ਕੰਪੋਜੀਸ਼ਨ ਹੈ, ਮੈਂ ਤੁਹਾਨੂੰ ਉਹ ਸੁਣਾਉਣਾ ਹੈ।
ਹਾਂਜੀ ਹਾਂਜੀ।
ਕਾਫ ਕਾਰਖਾਨਾ ਜਿੱਥੇ ਇੰਜਣਾਂ ਦਾ ਕੂਕੂ ਨਾ ਹੋਵੇ ਤਾਂ ਕੀ ਹੋਵੇ, ਜਿੱਥੇ ਲੱਗੀ ਅੰਗਰੇਜ਼ ਦੀ ਹੋਵੇ ਮਹਿਫਲ ਬੰਟੂ ਨਾ ਹੋਵੇ ਤਾਂ ਕੀ ਹੋਵੇ, ਜਿੱਥੇ ਬਹਿਣ ਫਕੀਰ ਤੇ ਜਗਣ ਦੀਵੇ ਅੱਲਾਹੂ ਨਾ ਹੋਵੇ ਤਾਂ ਕੀ ਹੋਵੇ, ਜਿੱਥੇ ਹੱਕ ਨਹੀਂ ਮਿਲਦਾ ਹੱਕੀਆਂ ਨੂੰ ਠਾਠੂ ਨਾ ਹੋਵੇ ਤਾਂ ਕੀ ਹੋਵੇ। Welcome ਤੂੰ ਲਿਖਾਈ ਫਿਰੇਂ ਗੇਟ ਤੇ ਸੋਹਣੀਏ ਹੀਰੀਏ, ਜੀ ਆਇਆਂ ਨੂੰ ਲਿਖਾਈ ਫਿਰੇ ਗੇਟ ਤੇ, ਕਿਉਂ ਆਸ਼ਿਕਾਂ ਨੂੰ ਘੂਰਦੀ ਫਿਰੇ ਨੀ। ਗੱਲ ਕੋਈ ਨਾ ਮਕਾਮ ਚੰਨ ਮੱਖਣੇ ਸੋਹਣੀਏ ਹੀਰੀਏ, ਕਿ ਹੋਈ ਮਜਬੂਰ ਜੀ ਫਿਰੇ ਨੀ। ਜੀ ਆਇਆਂ ਨੂੰ ਲਿਖਾਈ ਫਿਰੇਂਗੇ ਤੇ। ਹੁਣ ਇਹਦੇ 'ਚ ਵੀ ਅੰਗਰੇਜ਼ੀ ਦੇ ਲਫ਼ਜ਼ ਹੈ ਜੀ।
ਠੀਕ ਹੈ ਜੀ।
ਹਾਂਜੀ, ਮੈਂ ਜ਼ਿਆਦਾ ਇਸ ਗੀਤ ਨੂੰ ਤਰਜੀਹ ਨਹੀਂ ਦੇ ਰਿਹਾ, ਮੇਰੇ ਯਾਰ ਦੋਸਤਾਂ ਲਿਖਿਆ ਅਤੇ ਮੈਂ ਜ਼ਿਆਦਾ ਵੀ।
ਇੱਕ ਨਾ ਬਾਈ ਮੈਂ ਗੱਲ ਸੁਣੀ ਸੀਗੀ, ਸੁਣੀ ਸੁਣਾਈ ਗੱਲ ਹੈ।
ਹਾਂਜੀ। ਹਾਂਜੀ।
ਕਹਿੰਦੇ ਸਟੇਜ ਸ਼ੋਅ ਦੇ ਵਿੱਚ ਕੁਲਦੀਪ ਮਾਣਕ ਸਾਹਿਬ ਕਹਿੰਦੇ ਹੁੰਦੇ ਵੀ ਯਾਰ ਮੈਂ ਬਹੁਤ ਉੱਚਾ ਗਾਉਣਾ, ਤੇ ਛੱਤਾ ਸਾਹਿਬ ਕਹਿੰਦੇ ਸੀ ਵੀ ਮੈਂ ਬਹੁਤ ਉੱਚਾ ਗਾਉਣਾ।
ਹਾਂਜੀ। ਹਾਂਜੀ। ਹਾਂਜੀ।
ਕਹਿੰਦੇ ਮਾਣਕ ਸਾਹਿਬ ਨੂੰ ਜੈਲਸੀ ਬੜੀ ਹੁੰਦੀ ਸੀਗੀ।
ਹਾਂਜੀ ਹਾਂਜੀ।
ਛੱਤੇ ਬਾਈ ਤੋਂ ਹੁੰਦੀ ਸੀਗੀ ਇਹ?
ਹਾਂਜੀ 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 ਹਾਂਜੀ, ਬਿਲਕੁਲ ਹੈ।
ਹੁੰਦੀ ਸੀ ਬਿਲਕੁਲ। ਇਹ ਮੈਂ ਇੱਕ ਗੱਲ ਸੁਣੀ ਸੀਗੀ, ਕਹਿੰਦੇ ਨਾ ਵੀ ਜਦੋਂ ਮਾਣਕ ਸਾਹਿਬ ਗਾ ਕੇ ਹਟੇ, ਆਖੇ ਛੱਤਾ ਸਾਹਿਬ ਨੇ ਪੁੱਛ ਲਿਆ ਵੀ ਮਾਣਕ ਸਾਹਿਬ ਨੇ ਕਿਹੜੇ ਤੋਂ ਰੱਖਿਆ ਸੀ?
ਹਾਂਜੀ, ਹਾਂਜੀ।
ਉਹ ਕਹਿੰਦੇ ਦੂਜੇ ਤੋਂ।
ਹਾਂਜੀ।
ਕਹਿੰਦੇ ਤੀਜਾ ਰੱਖ ਲਓ। ਇਹ ਗੱਲ ਹੈਗੀ ਆ?
ਹਾਂਜੀ ਹਾਂਜੀ, ਪੱਕੀ ਗੱਲ ਹੈ।
ਤੇ
ਗਲੇ ਦੀ ਹਰਕਤ ਹੀ ਬਹੁਤ ਜ਼ਿਆਦਾ ਸੀਗੀ ਜੀ।
ਠੀਕ ਹੈ ਜੀ।
ਹਾਂਜੀ, ਆਪਾਂ ਤਾਂ ਗਾ ਹੀ ਨਹੀਂ ਸਕਦੇ, ਆਪਾਂ ਤਾਂ ਗਾ ਹੀ ਨਹੀਂ ਸਕਦੇ, ਭਾਵੇਂ ਉਹ ਜਾਤ ਦਾ ਜ਼ਿਆਦਾ ਆਪਾਂ ਕਹਿੰਦੇ ਨੇ ਵੀ ਮਰਾਸੀ ਨੂੰ ਜ਼ਿਆਦਾ ਗਾਉਣ ਦਾ ਗੋਰੀ ਮਰਾਸੀ ਕੋਲੇ ਹੈ। ਜਿਵੇਂ ਆਪਾਂ ਕਹਿੰਦੇ ਆ ਵੀ ਭਾਈ ਮਰਦਾਨਾ ਜੀ ਸੀਗੇ।
ਠੀਕ ਹੈ ਜੀ। ਹਾਂਜੀ ਹਾਂਜੀ।
ਹਾਂਜੀ, ਨਹੀਂ, ਕਲਾ ਸਾਨੂੰ ਵੀ ਕੁਦਰਤ ਨੇ ਉਨੀ ਬਖਸ਼ੀ ਹੈ ਜੀ।
ਬਿਲਕੁਲ ਜੀ, ਬਿਲਕੁਲ।
ਹਾਂਜੀ, ਅਸੀਂ ਚਾਹੇ ਕੋਈ ਵੀ ਜਾਤੀ ਨਾਲ ਹੈ, ਬਹੁਤ ਬਹੁਤ ਉੱਚਾ, ਪਰ ਲਾਭ ਹੀਰਾ ਜੀ ਕੌਣ ਹੈ? ਮਜ਼੍ਹਬੀ ਸਿੱਖ ਹੈ।
ਬਿਲਕੁਲ।
ਹਾਂਜੀ, ਨਛੱਤਰ ਛੱਤਾ ਜੀ ਮਜ਼੍ਹਬੀ ਸਿੱਖ ਹੈ, ਉਹਦੇ ਜਿੰਨਾ ਉੱਚਾ ਗਾ ਨਹੀਂ ਸਕਦਾ ਕੋਈ। ਜਿੱਥੇ ਛੱਤਾ ਜੀ ਗਾ ਗਏ ਉੱਥੇ ਨਹੀਂ ਗਾ ਸਕਦਾ। ਮੈਂ ਕਹਿੰਦਾ ਵੀ ਲਾਭ ਹੀਰਾ ਜੀ ਵੀ ਨਹੀਂ ਗਾ ਸਕਦੇ।
ਬਿਲਕੁਲ ਜੀ, ਬਿਲਕੁਲ।
ਹਾਂਜੀ, ਉਹਨਾਂ ਦਾ ਇੱਕ ਅਖਾੜਾ ਜੀ ਮੌੜ ਮੰਡੀ ਪਿਆ ਕਿਸੇ ਕੰਪਨੀ ਕੋਲੇ, ਉਹਦੇ 'ਚ ਗਾਇਆ ਉਹਨਾਂ ਨੇ, ਗੁਰੂ ਗੋਬਿੰਦ ਸਿੰਘ ਦੇ ਬੱਚਿਆਂ ਬਾਰੇ ਗਾਇਆ ਪਹਿਲਾ ਗਾਣਾ, ਉਹ ਵੀ ਤੁਹਾਨੂੰ ਸੁਣਾਵਾਂਗੇ ਅਤੇ ਮੌਕਾ ਮਿਲਿਆ ਕਦੇ।
ਹਾਂਜੀ। ਹਾਂਜੀ।
ਬਹੁਤ ਹੀ ਜ਼ਿਆਦਾ ਉੱਚਾ ਗਾਇਆ ਜੀ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ।
ਹਾਂਜੀ, ਅਤੇ
ਤੇ ਕੋਈ ਇਹੋ ਜਿਹਾ ਕਿੱਸਾ, ਜਿਵੇਂ ਹੁਣ ਆਪਾਂ ਪਹਿਲਾਂ ਗੱਲ ਕਰਕੇ ਹਟੇ ਨਾ ਵੀ ਮਾਣਕ ਸਾਹਿਬ ਮਤਲਬ ਜਿੱਦਾਂ ਜੈਲਸੀ ਕਰਦੇ ਸੀਗੇ ਇਸ ਪੱਖੋਂ, ਤੁਸੀਂ ਕਦੇ ਕੋਈ ਇਦਾਂ ਦਾ ਕਿੱਸਾ ਹੋਵੇ ਤਾਂ ਜ਼ਰੂਰ ਬਿਆਨ ਕਰੋ ਜੀ ਮਾੜਾ ਜਿਹਾ।
ਹਾਂਜੀ। ਨਹੀਂ, ਆਪਾਂ ਨਹੀਂ ਗਏ, ਜਾਣੀ ਕਰਦੇ ਸੀਗੇ, ਪ੍ਰੋਫੈਸਰ ਮੋਹਨ ਸਿੰਘ ਮੇਲੇ 'ਤੇ ਹੋਇਆ ਸੀਗਾ ਜੀ ਉਹਨਾਂ ਦਾ।
ਠੀਕ ਹੈ ਜੀ। ਉਹ ਕਿਸ ਤਰ੍ਹਾਂ ਦਾ ਸੀਗਾ ਜੀ?
ਹਾਂਜੀ, ਉਹ ਸੁਣ ਸੁਣਨ ਦੇ ਵਿੱਚ ਹੀ ਆ ਜੀ।
ਹਾਂ ਹਾਂਜੀ ਹਾਂਜੀ।
ਹਾਂਜੀ ਹਾਂਜੀ।
ਉਹ ਕਿੱਦਾਂ ਸੀਗਾ ਜੀ?
ਉਹ ਪਹਿਲਾਂ ਮਾਣਕ ਜੀ ਗਾ ਰਹੇ ਸੀਗੇ, ਫਿਰ ਬਾਅਦ ਦੇ ਵਿੱਚ ਇਹਨਾਂ ਨੇ ਮੌਸਾ ਮੌਕਾ ਲਿਆ ਜੀ।
ਹਾਂਜੀ।
ਮੌਕਾ ਲੈਣ ਤੋਂ ਬਾਅਦ ਜਦੋਂ ਮੌਕਾ ਮਿਲਿਆ ਤਾਂ ਦਰਸ਼ਕਾਂ ਨੇ ਵਾਹ ਵਾਹ ਕਰਤੀ,
ਠੀਕ ਹੈ ਜੀ।
ਤਾਂ ਮਾਣਕ ਸਾਹਿਬ ਨੂੰ ਇਸ ਤਰ੍ਹਾਂ ਹੋ ਗਿਆ ਵੀ ਯਾਰ ਆਪਣਾ ਵੀ ਕੋਈ ਗੁਰੂ ਹੈ।
ਠੀਕ ਹੈ ਜੀ।
ਹਾਂਜੀ,
ਉਦੋਂ ਫਿਰ ਮੰਨ ਲਓ ਚੇਤੇ ਹੈਗਾ ਰੱਬ।
ਚਿੱਤ ਰੱਬ ਚਿੱਤ। ਹਾਂ ਹਾਂਜੀ।
ਠੀਕ ਹੈ ਜੀ। ਤੇ ਕੋਈ ਹਾਸੇ ਠੱਠੇ ਵਾਲਾ ਕਿੱਸਾ ਇੱਕ ਵਾਰ ਮੈਂ ਕਹਿੰਦਾ ਜ਼ਰੂਰ ਹੋ ਜੇ ਕੋਈ ਮਨ 'ਚ, ਜੇ ਕੋਈ ਹਾਸੇ ਠੱਠੇ ਲਈ ਕੋਈ ਐਸੀ ਕਹਾਣੀ ਜਿਹਨੂੰ ਦੇਖ ਕੇ ਸਾਡੇ ਦਰਸ਼ਕ ਕਹਿਣ ਵੀ ਕਿਆ ਬਾਤ ਆ।
ਹਾਸੇ ਠੱਠੇ ਵਾਲੀ ਤਾਂ ਕੁਛ ਨਹੀਂ ਜੀ, ਬਸ ਮੈਂ ਤਾਂ ਇੱਕ ਇੰਨਾ ਕਿਹਾ ਵੀ ਵਧੀਆ ਆਪਦੀ ਜ਼ਿੰਦਗੀ ਜੀ ਰਹੇ ਹਾਂ, ਹਾਸਾ ਠੱਠਾ ਹੀ ਹੈ ਸਾਡਾ ਤਾਂ ਸਦਾ ਹੀ। ਹਾਂਜੀ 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 ਹਾਂਜੀ।
ਹਾਂ, ਇਹ ਤਾਂ ਜ਼ਰੂਰੀ ਹੁੰਦਾ। ਹਾਂਜੀ ਹਾਂਜੀ ਹਾਂਜੀ। ਤੇ ਬਾਈ ਕਹਿੰਦੇ ਜਿਹੜਾ ਵਕਤ ਬੜਾ ਕੀਮਤੀ ਹੁੰਦਾ, ਤੇ ਹੁਣ ਆਪਾਂ ਫਿਰ ਇਜਾਜ਼ਤ ਲਈ ਦਰਸ਼ਕਾਂ ਤੋਂ। ਬਾਈ ਨਿਰਮਲ ਛੱਤੇ ਨਾਲ ਗੱਲਾਂ ਬਾਤਾਂ ਕਰਕੇ ਬਹੁਤ ਵਧੀਆ ਲੱਗਿਆ ਤੇ ਤੁਹਾਨੂੰ ਵੀ ਮੇਰਾ ਖਿਆਲ ਆ ਵੀ ਵਧੀਆ ਲੱਗਿਆ ਹੋਊਗਾ। ਕਮੈਂਟ ਕਰਕੇ ਦੱਸਿਓ ਸਾਨੂੰ ਵੀਡੀਓ ਕਿੱਦਾਂ ਦੀ ਲੱਗੀ। ਵਕਤ ਬੜਾ ਕੀਮਤੀ ਆ। ਇਸ ਤੋਂ ਬਾਅਦ ਆਪਾਂ ਲੈਂਦੇ ਹਾਂ ਇਜਾਜ਼ਤ ਤੇ ਮਿਲਦੇ ਹਾਂ ਅਗਲੀ ਵਾਰ ਕਿਸੇ ਵਧੀਆ ਹੋਰ ਕਲਾਕਾਰ ਦੇ ਨਾਲ, ਜਿੱਦਾਂ ਵੀਰ ਹੋਣਾ ਨਾਲ ਮਿਲੀ ਅੱਜ ਮੁਲਾਕਾਤ। Thank you.